ਅວຍ ਕਾਲ ਸਵੇਰ ਜੀ ਫਤਿਹ ਅੱਜ ਅਸੀਂ ਪ੍ਰਧਾਨ ਐਸਜੀਪੀਸੀ ਨੂੰ ਮੰਗ ਪੱਤਰ ਦੇ ਕੇ ਆਏ ਆਂ ਸਲਾਹ ਵੀ ਦੇਣ ਵਾਸਤੇ ਆਏ ਆਂ ਕਿ ਜੋ ਮਾਹੌਲ ਜੰਗ ਦਾ ਬਣ ਰਿਹਾ ਹੈ ਭਾਰਤ ਤੇ ਪਾਕਿਸਤਾਨ ਦੇ ਵਿੱਚ ਉਹ ਇਨਸਾਨੀਅਤ ਵਾਸਤੇ ਪੰਜਾਬ ਵਾਸਤੇ ਤੇ ਖਾਸ ਕਰਕੇ ਸਿੱਖਾਂ ਵਾਸਤੇ ਬਹੁਤ ਘਾਤਕ ਹੈ ਸਾਡੇ ਗੁਰਤਾਮਾ ਨੂੰ ਦੋਨੋਂ ਪਾਸੇ ਬਸਨੀਕ ਹੈਗੇ ਆਂ ਨਮਕਾਨਾ ਸਾਹਿਬ ਹੈਗੇ ਪੰਜਾ ਸਾਹਿਬ ਹੈਗੇ ਗੁਰਦਾਰਪੁਰ ਸਾਹਿਬ ਹੈਗੇ ਔਰ ਜਿਹੜਾ ਇਹ ਜੰਗ 26 ਬੰਦਿਆਂ ਦੀ ਬਹੁਤ ਬੇਰਹਿਮੀ ਨਾਲ ਮਾਰੇ ਗਏ ਆ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਪਰ ਇਨਸਾਫ ਦਾ ਮਤਲਬ ਪੜਤਾਲ ਕਰਕੇ ਉਸ ਤੋਂ ਬਾਅਦ ਜਿਹੜਾ ਸਜ਼ਾ ਹੁੰਦੀ ਹੈ ਉਸ ਅਦੀਨ ਹੋਣਾ ਚਾਹੀਦਾ ਪਰ ਜਿਹੜਾ ਪੂਰੇ ਮੁਲਕ ਨੂੰ ਮਿਲਟਰੀ ਦੇ ਹਵਾਲੇ ਕਰਕੇ ਔਰ ਇੱਥੇ ਜੰਗ ਦਾ ਮਾਹੌਲ ਪੈਦਾ ਕਰ ਦੇਣਾ ਜੋ ਆਪਣੇ ਆਪ ਚ ਇੱਕ ਬਹੁਤ ਵੱਡਾ ਪੈ ਹੈਗਾ ਔਰ ਇਹ ਪੰਜਾਬ ਪਰਮਾਣੂ ਸ਼ਸਤਰ ਦੇ ਯੁੱਗ ਦੇ ਵਿੱਚ ਜੰਗ ਦਾ ਮੈਦਾਨ ਬਣ ਜਾਣਾ ਇਹ ਬਹੁਤ ਘਾਤਕ ਗੱਲ ਹੈਗੀ ਹੈ ਜਿਹਦੇ ਨਾਲ ਪੂਰੇ ਪੰਜਾਬ ਚਾਹੇ ਲੈਂਦਾ ਚਾਹੇ ਚੜਦਾ ਉਹਦੀ ਤਬਾਹੀ ਹੋ ਜੂਗੀ ਜਿਹੜਾ ਪਾਣੀਆਂ ਦਾ ਹਮਲਾ ਕੀਤਾ ਹੈਗਾ ਉਹ ਵੀ ਗੈਰ ਕਾਨੂੰਨਾ ਟ੍ਰੀਟੀ ਤੋਂ ਬਾਹਰ ਹੈ ਇੰਟਰਨੈਸ਼ਨਲ ਹਿਊਮੈਨਿਟੇਰੀਅਨ ਲਾਅ ਦੇ ਅਧੀਨ ਇਹ ਵਾਰ ਕ੍ਰਾਈਮ ਹੈ ਇਹ ਜਿਹੜੀ ਹਾਲਾਤ ਬਣ ਰਹੇ ਹੈਗੇ ਆ ਇਹਦੇ ਵਿੱਚ ਸਾਨੂੰ ਫਿਕਰ ਬਹੁਤ ਹੈ ਕਿ ਸਾਡੇ ਕੌਮ ਦਾ ਨੁਕਸਾਨ ਵੱਡਾ ਹੋ ਜਾਊਗਾ ਜਿਸ ਕਰਕੇ ਅੱਜ ਅਸੀਂ SDPC ਦੇ ਪ੍ਰਧਾਨ ਨੂੰ ਮੰਗ ਪੱਤਰ ਦਿੱਤਾ ਹੈਗਾ ਸਲਾਹ ਦਿੱਤੀ ਹੈ ਕਿ ਇਹਦੇ ਬਾਰੇ ਬੋਲ ਕੇ ਦੋਨੋਂ ਭਾਰਤ ਤੇ ਪਾਕਿਸਤਾਨ ਨੂੰ جنگ ਤੋਂ ਪਿੱਛੇ ਮੋੜਨ ਦਾ ਯਤਨ ਕਰਨ ਇਸ ਤੋਂ ਇਲਾਵਾ ਅਸੀਂ ਯੂਨਾਈਟਿਡ ਨੇਸ਼ਨ ਤੋਂ ਵੀ ਚਿੱਠੀ ਭੇਜੀ ਹੋਈ ਹੈ ਅਸੀਂ ਹੋਰ ਸੰਸਥਾਵਾਂ ਜਿਹੜੀਆਂ ਟੈਕ 3 ਡਿਪਲੋਮੇਸੀ ਕਰਦੀਆਂ ਹਨ ਉਹਨਾਂ ਨੂੰ ਵੀ ਭੇਜਿਆ ਹੋਇਆ ਹੈਗਾ ਔਰ ਅਸੀਂ ਅੱਜ ਆਪਣੇ ਸਿੱਖੀ ਦੀ ਸੰਸਥਾਵਾਂ ਨੂੰ ਵੀ ਬੇਨਤੀ ਕਰਦੇ ਹਾਂ ਇਹ ਮੁੱਦਾ ਪਹਿਲ ਤੇ ਚੱਕਣ لیکن مان صاحب لگاتਾਰੀ موਕਰੇز ਕਿਤਿਆਂ جا ਰਹੀਆਂ ਨੇ بلیک آؤٹ ਕਰਕੇ ਲੱਗਦਾ ਨਹੀਂ ਕਿ ਲੋਕਾਂ ਚ ਭੈ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ہاں بلیک آؤਟ ਹੋ ਰਹੇ ਹੈਗੇ ਆ جنگ ਦੀਆਂ ਤਿਆਰੀਆਂ ਹੋ ਰਹੀਆਂ ਔਰ ਇਹ ਭੈ ਕਰਕੇ ਹੀ ਅਸੀਂ ਆਪਣੇ ਸਿੱਖੀ ਦੀ ਸੰਸਥਾਵਾਂ ਨੂੰ ਬੇਨਤੀ ਕਰਨਾ ਹੈ ਕਿ ਤੁਸੀਂ ਅਮਨ ਤੇ ਸ਼ਾਂਤ ਤੇ ਰਾਹ ਦੇ ਪੱਖ ਤੇ ਤੋਰੋ ਇਨਸਾਫ ਜ਼ਰੂਰ ਲੈਣਾ ਚਾਹੀਦਾ ਹੈ ਕਾਨੂੰਨ ਦੀਨ ਲੈਣਾ ਚਾਹੀਦਾ ਹੈ ਜੰਗਾਂ ਰਾਹੀ ਇਨਸਾਫ ਹੋਰਾਂ ਦਾ ਬਹੁਤ ਨੁਕਸਾਨ ਹੋ ਜਾਊਗਾ ਹੁਣ ਦੇਖੋ ਸਿੱਖਾਂ ਦਾ ਕਤਲੇਆਮ ਹੋਇਆ ਹੈ ਦਿੱਲੀ ਦੇ ਵਿੱਚ ਉੱਥੇ ਆਰਮੀ ਨੇਵੀ 에ਫੋਰਸ ਆਈਟੀਬੀਪੀ ਬੀਐਸਐਫ ਸੀਆਰਪੀ ਸਾਰੀਆਂ ਹੈੱਡਕੁਆਰਟਰ ਕੇਂਦਰਿਤ ਸੀਗੀਆਂ ਪਰ ਉਦੋਂ ਤਾਂ ਇਹ ਤੁਰੀਆਂ ਨਹੀਂ ਹੈਗੀਆਂ ਹੁਣ ਜਦ 26 ਬੇਕਸੂਰ ਵਿਅਕਤੀ ਜਿਨ੍ਹਾਂ ਵਿੱਚੋਂ ਇੱਕ 크ਿਸਚੀਅਨ ਇੱਕ ਨੇਪਾਲੀ ਬਾਕੀ ਹਿੰਦੂ ਸੀ ਉਹਨਾਂ ਨੂੰ ਮਾਰਿਆ ਤਾਂ ਸਾਨੂੰ ਅਫਸੋਸ ਬਹੁਤ ਹੈ ਪਰ ਐਂ ਤਾਂ ਸਿੱਖਾਂ ਨੂੰ ਪੂਰੇ ਆਪਣੇ ਜਸਵੰਤ ਸਿੰਘ ਖਾਲੜਾ ਨੇ ਦਿਖਾਇਆ ਹੈ 25 ਹਜ਼ਾਰ ਲਾਸ਼ਾਂ ਸਿੱਖਾਂ ਦੀਆਂ ਉਰੇ ਪੁਲਿਸ ਨੇ ਖੂਕੀਆਂ ਹੈਗੀਆਂ ਕਤਲਿਆਂ ਬਹੁਤ ਹੋਏ ਆ ਇਹਦਾ ਮਤਲਬ ਇਹਦਾ ਜਵਾਬ ਇਹ ਥੋੜੀ ਹੁੰਦਾ ਕਿ ਤੁਸੀਂ ਜੰਗ ਲੜ ਲਓ ਜਿਹਦੇ ਵਿੱਚ ਲੱਖਾਂ ਦੇ ਤਦਾਦ ਚ ਬੰਦੇ ਮਰਨ ਦੀ ਨੌਬਤ ਆ ਸਕਦੀ ਹੈਗੀ ਹੈ ਸੋ ਅਸੀਂ ਤਾਂ ਇਹ ਗੱਲ ਸਮਝਾਣਾ ਹੈ ਕਿ ਇਹਦੇ ਬਾਰੇ ਆਪਾਂ ਹੁਣ ਬੋਲੀਏ ਨਾ ਕਿ ਬਾਅਦ ਚ ਆਪਾਂ ਸਸਕਾਰਾਂ ਤੇ ਸ਼ਹਾਦਤਾਂ ਮੰਨੀਏ ਲੱਗਦਾ ਨਹੀਂ ਕਿ ਮੋਦੀ ਆਪਣੀ ਜਿਹੜੀ ਫੇਲਿਅਰ ਹੈ ਉਹਨੂੰ ਲਪਾਉਣ ਦੀ ਕੋਸ਼ਿਸ਼ ਕਰ ਰਹੇ ਕਿਉਂਕਿ ਬਹੁਤ ਵੱਡਾ ਡੀਜਾਇ ਕਲੈਪਸ ਹੋਇਆ ਹੈ ਇਹ 테러ਰਿਸਤਾਂ ਬਹੁਤ ਬੋਲਦੇ ਨੇ ਹਾਂ ਜੀ ਬਿਲਕੁਲ ਫੇਲੀਅਰ ਹੈ ਪਰ ਮੋਦੀ ਸਾਹਿਬ ਨੇ ਇਹ ਗੇਮ ਬਹੁਤ ਪੁਰਾਣੀ ਛੇਡੀ ਹੈ ਆਰਐਸਐਸ ਦਾ ਹਿੰਦੂ ਮਹਾਸਭਾ ਦਾ ਮੁਖੀ ਸਰ ਵਰਕਰ ਹੋਇਆ ਉਹਨੇ ਹਿੰਦੂਆਂ ਨੂੰ ਇਕੱਠੇ ਕਰਨ ਵਾਸਤੇ ਸਲਾਹ ਹਮੇਸ਼ਾ ਕੀਤੀ ਸੀ ਕਿ ਮੁਸਲਮਾਨਾਂ ਨੂੰ ਟਾਰਗੇਟ ਕਰਕੇ ਉਹਨਾਂ ਦੇ ਬਰਖਿਲਾਫ ਕੰਮ ਕਰੋ ਇਹ ਟਾਰਗੇਟਿੰਗ ਗੋਦਰਾਾਂ 'ਚ ਵੀ ਕੀਤੀ ਹੈ ਔਰ ਅਸੀਂ ਦੇਖਿਆ ਕਿ ਜੰਮੂ ਕਸ਼ਮੀਰ 'ਚ ਹਿਊਮਨ ਰਾਈਟਸ ਅਬਿਊਜ਼ ਬਹੁਤ ਹੋਏ ਆ ਔਰ ਜਿਹੜੇ ਉੱਥੇ ਲੋਕਲ ਕਸ਼ਮੀਰੀ ਸੀ ਉਹ ਵੀ ਕਹਿੰਦੇ ਆ ਕਿ ਇਹਦੇ ਵਿੱਚ ਸ਼ਾਮਲ ਸੀਗੇ ਹੁਣ ਇਹੋ ਜੀ ਸਥਿਤੀ ਬਣਾਉਣਾ ਕਿਸੇ ਕੌਮ ਦੇ ਉੱਤੇ ਜ਼ਬਰ ਕਰਨੀ ਇਹ ਮੈਂ ਸਮਝਦਾ ਇੱਕ ਗਲਤ ਪ੍ਰੈਕਟਿਸ ਹੈ ਇਹ ਪਿਛਲੇ ਚੋਣਾਂ 'ਚ ਉਹਨਾਂ ਨੇ ਕਿਹਾ ਕਿ ਅਸੀਂ ਬਾਰਡਰ ਕਰਾਸ ਕਰਕੇ ਆਪਣੇ ਵਿਰੋਧੀਆਂ ਨੂੰ ਮਾਰਾਂਗੇ ਹਰਦੀਪ ਸਿੰਘ ਨਿੱਜਰ ਔਰ ਗੁਰਪਤਵੰਨ ਸਿੰਘ ਪੰਨੂ ਖੰਡਾ ਸਾਹਿਬ ਦੇ ਕੇਸ ਸਾਡੇ ਸਾਹਮਣੇ ਹੈ ਬਾਹਰਲੀਆਂ ਸਰਕਾਰਾਂ ਨੇ ਦਿਖਾਇਆ ਕਿ ਇੰਡੀਆ ਨੇ ਕਰਾਸ ਬਾਰਡਰ ਟੈਰਰਿਜ਼ਮ ਕੀਤੀ ਹੋਈ ਹੈ ਅੱਜ ਜਦ ਆਪਣੇ ਨਾਲ ਹੋ ਰਹੀ ਹੈ ਇਨੂੰ ਕਾਨੂੰਨ ਦੇ ਤਰੀਕੇ ਨਾਲ ਨਿਬਟਣਾ ਇਨਸਾਫ ਦਿਵਾਉਣਾ ਅਸੀਂ ਮੰਨਦੇ ਹਾਂ ਪਰ ਪੂਰੇ ਦੇਸ਼ ਨੂੰ ਜੰਗ 'ਚ ਲੈ ਕੇ ਜਾਣਾ ਜਿਹਦੇ ਵਿੱਚ ਸਿੱਖਾਂ ਦੀ ਪੰਜਾਬ ਦੀ ਤਬਾਹੀ ਸਭ ਤੋਂ ਜ਼ਿਆਦਾ ਹੋਊਗੀ ਉਹ ਬਹੁਤ ਗਲਤ ਐਕਸ਼ਨ ਹੈਗਾ ਮਾਨ ਸਰ ਤੁਸੀਂ ਬਾਰਡਰ ਤੇ ਵੀ ਜਾ ਰਹੇ ਹੋ ਕੀ ਕੀ ਜਾਇਜ਼ਾ ਲਿੱਤਾ ਜਾਏਗਾ ਬਾਰਡਰ ਤੇ ਅਸੀਂ ਇਹੀ ਮੰਗ ਜਿਹੜੀ ਉਹ ਰੱਖ ਰਹੇ ਆ ਆਮ ਜ਼ਮੀਦਾਰਾਂ 'ਚ ਬਾਰਡਰ ਬੈਲਟ ਜਿਹੜੀ 10 ਕਿਲੋਮੀਟਰ ਤਾਈ 1965 75 ਦੇ ਵਿੱਚ ਵੈਕਿਊਏਟ ਕੀਤੀ ਗਈ ਸੀਗੀ ਉਸ ਮੌਕੇ ਦੇ ਉੱਤੇ ਲੋਕਾਂ ਦੀ ਖੇਤੀ ਖੜ ਗਈ ਮਜ਼ਦੂਰਾਂ ਦੀਆਂ ਦਿਹਾੜੀਆਂ ਰੁਕੀਆਂ ਬੱਚਿਆਂ ਦੀਆਂ ਪੜ੍ਹਾਈਆਂ ਖਤਮ ਹੋ ਗਈਆਂ ਘਰ ਉੱਜੜ ਗਏ ਚੁੱਲ੍ਹੇ ਬੁੱਝ ਗਏ ਔਰ ਨਾਲ ਹੀ ਜਾ ਕੇ ਅੰਦਰ ਆਪਣੇ ਰਿਸ਼ਤੇਦਾਰਾਂ ਤੇ ਬੋਝ ਬਣ ਗਏ ਇਹ ਸਾਡੀ ਕਮਾਈ ਨੂੰ ਰੋਕ ਪਾਉਂਦੇ ਆ ਇੱਥੇ ਇੰਡਸਟਰੀ ਨਹੀਂ ਆਉਂਦੀ ਇਥੇ ਬਾਰਡਰ ਦੇ ਉੱਤੇ ਤਾਰਾਂ ਲੱਗ ਜਾਂਦੀਆਂ ਆਵਾਜਾਹੀ ਆਪਣੇ ਖੇਤਾਂ ਨੂੰ ਰੁਕ ਜਾਂਦੀਆਂ ਲੈਂਡਮੈਨਜ਼ ਲਈ ਜਾਂਦੀਆਂ ਮੁਆਵਜ਼ੇ ਨਹੀਂ ਮਿਲਦੇ ਇਹ ਬਹੁਤ ਪਰੇਸ਼ਾਨੀਆਂ ਪੰਜਾਬ ਨੂੰ ਪਹਿਲਾਂ ਆ ਚੁੱਕੀਆਂ ਤੇ ਹੁਣ ਵੀ ਸਾਨੂੰ ਡਰ ਹੈ ਕਿ ਹੋਊਗਾ ਲੱਗਦਾ ਕਿ ਜਿਆਦਾ ਫੇਲਿਅਰ ਹੈ ਜੀ ਸਾਰੇ ਡੇਟਾ ਤੇ ਜਿਹੜਾ ਇਹ ਟ੍ਰੈਕ ਹੋਇਆ ਬਿਲਕੁਲ ਫੇਲਿਅਰ ਹੈਗਾ ਜੀ ਉੱਥੇ ਸਿਕਿਉਰਿਟੀ ਦਾ ਵੀ ਫੇਲਿਅਰ ਹੈ ਇੰਟੈਲੀਜੈਂਸ ਦਾ ਵੀ ਫੇਲਿਅਰ ਹੈ ਸਿਕਿਉਰਿਟੀ ਉੱਥੇ ਉਹਨਾਂ ਨੇ ਪ੍ਰੋਵਾਈਡ ਨਹੀਂ ਕੀਤੀ ਉੱਥੇ ਪੁਲਿਸ ਦੀਆਂ ਚੌਕੀਆਂ ਨਹੀਂ ਸੀ ਲੱਗੀਆਂ ਉੱਥੇ ਕੋਈ ਨੇੜੇ ਫੋਰਸ ਨਹੀਂ ਸੀਗੀ ਜਿਸ ਕਰਕੇ ਜਿਹੜੇ ਅਪਰਾਧੀ ਸੀ ਉਹ ਭੱਜ ਗਏ ਉਹ ਸਿਕਿਉਰਿਟੀ ਦੀ ਵੀ ਫੇਲੀਅਰ ਹੈ ਇੰਟੈਲੀਜੈਂਸ ਤਾਂ ਹੈ ਹੀ ਹੈ ਕਿਉਂਕਿ ਇਹਨਾਂ ਨੇ ਟਾਈਮ ਸਿਰ ਇਹਨੂੰ ਬੁੱਝਿਆ ਨਹੀਂ ਦੇਖਿਆ ਨਹੀਂ ਕੀਤਾ ਨਹੀਂ ਸੋ ਅਸੀਂ ਸਮਝਦੇ ਹਾਂ ਦੋਨੋਂ ਫੇਲੀਅਰ ਹੈ